ਸਤਿ ਸ਼੍ਰੀ ਅਕਾਲ ਜੀ। ਆਪਣੀ ਮਾਂ ਦੇ ਇਸ ਦੁਨੀਆ ਤੋਂ ਚਲੇ ਜਾਣ ਬਾਅਦ ਗੋਲੂ ਲੋਕਾਂ ਅੱਗੇ ਇੱਕ ਰਿਕੁਐਸਟ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਉਸ ਨੇ ਕਿਹਾ ਕਿ ਮੇਰੀ ਮਾਂ ਤਾਂ ਮੈਨੂੰ ਛੱਡ ਕੇ ਚਲੀ ਗਈ ਹੈ, ਪਰ ਤੁਸੀਂ ਮੇਰੇ ਸਿਰ ਉੱਤੋਂ ਹੱਥ ਨਾ ਚੱਕ ਲੈਣਾ। ਉਸ ਦੇ ਵੱਲੋਂ ਕਿਹਾ ਗਿਆ ਕਿ ਕਿਵੇਂ ਉਸ ਦੀ ਪੁਰਾਣੀ ਆਈਡੀ ਨੂੰ ਹੈਕ ਕਰ ਲਿਆ ਗਿਆ ਸੀ, ਜਿੱਥੇ ਉਸ ਦੇ ਲਗਭਗ ਦੋ ਲੱਖ ਫਾਲੋਅਰ ਸਨ। ਇੰਨਾ ਹੀ ਨਹੀਂ, ਇਸ ਦੇ ਨਾਲ ਉਸਨੇ ਲੋਕਾਂ ਨੂੰ ਹੋਰ ਕੀ ਅਪੀਲ ਕੀਤੀ, ਅੱਗੇ ਆਪਾਂ ਤੁਹਾਡੇ ਨਾਲ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਬਾਕੀ ਤੁਸੀਂ ਗੋਲੂ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
ਬਾਕੀ ਆਹ ਆਈਡੀ ਮੇਰੀ ਨਿਊ ਆ, ਇਹਦੇ ਤੇ ਰੀਲਾਂ ਰੂਲਾਂ ਪਾਉਂਗਾ, ਹਜੇ ਨਹੀਂ, ਥੋੜਾ ਚਿਰ ਰੁਕ ਕੇ। ਬਾਕੀ ਸਾਰੇ ਜਾਣੇ ਆਈਡੀ ਨੂੰ ਫੋਲੋ ਕਰੋ। ਅੱਗੇ ਵੀ ਬਹੁਤ ਪਿਆਰ ਮਿਲ ਰਿਹਾ ਵਾ, ਇਸੇ ਤਰ੍ਹਾਂ ਹੀ ਪਿਆਰ ਦਿਓ ਸਾਰੇ। ਹੱਥ ਬੰਨ੍ਹ ਕੇ ਰਿਕੁਐਸਟ ਆ ਤੁਹਾਡੇ ਅੱਗੇ। ਹੁਣ ਮਾਂ ਤੇ ਮੈਂ ਆਪਣੀ ਲਿਆ ਨਹੀਂ ਸਕਦਾ ਵਾਪਸ, ਤੁਸੀਂ ਤੇ ਮੈਨੂੰ ਸਪੋਰਟ ਕਰੋ। ਮੈਨੂੰ ਪਤਾ ਮਾਂ ਬਿਨਾਂ ਜ਼ਿੰਦਗੀ ਕੀ ਆ। ਬਾਕੀ ਚਲੋ ਠੀਕ ਆ, ਵੱਧ ਤੋਂ ਵੱਧ ਆਈਡੀ ਨੂੰ ਫੋਲੋ ਕਰੋ ਤੇ ਛੱਬੀ ਤਰੀਕ ਤੇ ਵਰੀਨਾ ਸਾਰੇ ਪਹੁੰਚਿਓ।